ਪੰਜਾਬੀ ਸੰਗੀਤ ਜਗਤ ਵਿੱਚ ਮਸ਼ਹੂਰ ਗਾਇਕ ਗੁਲਾਬ ਸਿੱਧੂ ਦਾ ਨਵਾਂ ਗੀਤ ਵਿਵਾਦ ਦਾ ਵਿਸ਼ਾ ਬਣਿਆ ਹੋਇਆ ਗਾਇਕ ਵੱਲੋਂ ਆਪਣੇ ਗੀਤ ਵਿੱਚ ਸਰਪੰਚ ਅਤੇ ਪਿੰਡ ਦੇ ਲੋਕਾਂ ਨੂੰ ਲੈ ਕੇ ਬੋਲੇ ਸ਼ਬਦ ਲਗਾਤਾਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਤਹਾਨੂੰ ਦੱਸ ਦिए ਗੁਲਾਬ ਸਿੱਧੂ ਵੱਲੋਂ ਗਾਏ ਗਾਣੇ ਦਾ ਪਿੰਡ ਦੇ ਸਰਪੰਚਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਗੁਲਾਬ ਸਿੱਧੂ ਦੇ ਗਾਏ ਗੀਤ ਵਿੱਚ ਸਣੇ ਸਰਪੰਚ ਸਾਰਾ ਪਿੰਡ ਕੁੱਟਦੂ ਦੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਸੀ ਜਿਸ ਨੂੰ ਲੈ ਕੇ ਜ਼ਿਲ੍ਹਾ ਬਰਨਾਲਾ ਨਾਲ ਸੰਬੰਧਿਤ ਪਿੰਡਾਂ ਦੇ ਸੈਂਕੜੇ ਸਰਪੰਚਾਂ ਨੇ ਇਕੱਠੇ ਹੋ ਕੇ ਡੀਸੀ ਦਫ਼ਤਰ ਬਰਨਾਲਾ ਗੇਟ ਬਾਹਰ ਗਾਇਕ ਗੁਲਾਬ ਸਿੱਧੂ ਖਿਲਾਫ ਨਾਰੇਬਾਜ਼ੀ ਕਰਕੇ ਰੋਸ ਪ੍ਰਗਟ ਕੀਤਾ ਗਿਆ ਸਰਪੰਚਾਂ ਨੇ ਪੰਜਾਬੀ ਗਾਇਕ ਗੁਲਾਬ ਸਿੱਧੂ ਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਗੁਲਾਬ ਸਿੱਧੂ ਪੰਜਾਬੀ ਗਾਇਕ ਹੈ ਸਰਪੰਚਾਂ ਦੀ ਉਸ ਨਾਲ ਕੋਈ ਵੀ ਨਿੱਜੀ ਲੜਾਈ ਨਹੀਂ ਪਰ ਅੱਜ ਸਰਪੰਚ ਇਕੱਠੇ ਹੋ ਕੇ ਉਸ ਖਿਲਾਫ ਰੋਸ ਪ੍ਰਦਰਸ਼ਨ ਇਸ ਲਈ ਕਰ ਰਹੇ ਨੇ ਕਿਉਂਕਿ ਪੰਜਾਬੀ ਗਾਇਕ ਗੁਲਾਬ ਸਿੱਧੂ ਨੇ ਆਪਣੇ ਰੀਲੀਜ਼ ਕੀਤੇ ਪੰਜਾਬੀ ਗੀਤ ਵਿੱਚ ਪਿੰਡ ਵੱਲੋਂ ਚੁਣੇ ਗਏ ਸਰਪੰਚਾਂ ਤੇ ਸਾਰਾ ਪਿੰਡ ਕੁੱਟਣ ਦੀ ਧਮਕੀ ਦਿੱਤੀ ਗਈ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਗਾਇਕ ਗੁਲਾਬ ਸਿੱਧੂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਮਾਫੀ ਮੰਗੀ ਸੀ ਪਰ ਪਿੰਡ ਦੇ ਸਰਪੰਚ ਇਸ ਗੱਲ ਤੇ ਅੜੇ ਰਹੇ ਕਿ ਗੁਲਾਬ ਸਿੱਧੂ ਸਰਪੰਚਾਂ ਦੇ ਵੱਡੇ ਇਕੱਠ 'ਚ ਆ ਕੇ ਮਾਫੀ ਮੰਗਣ ਅਤੇ ਆਪਣੇ ਅਕਾਊਂਟ ਤੋਂ ਇਸ ਗਾਣੇ ਨੂੰ ਹਟਾਉਣ ਅਤੇ ਪੂਰਨ ਤੌਰ ਤੇ ਇਸ ਗਾਣੇ ਨੂੰ ਬੈਨ ਕੀਤਾ ਜਾਣਾ ਚਾਹੀਦਾ ਹੈ। ਉਨ੍ਹਾਂ ਡੀਜੇ ਚਲਾਉਣ ਵਾਲੇ ਲੋਕਾਂ ਨੂੰ ਵੀ ਕਿਹਾ ਕਿ ਜੋ ਕੋਈ ਵੀ ਡੀਜੇ ਤੇ ਇਹ ਗਾਣਾ ਚਲਾਏਗਾ ਉਸ ਵਿਰੁੱਧ ਵੀ ਸਰਪੰਚ ਇਕੱਠੇ ਹੋ ਕੇ ਕਾਰਵਾਈ ਕਰਾਉਣਗੇ ਇਸ ਤੋਂ ਬਾਅਦ ਪੰਜਾਬੀ ਗਾਇਕ ਗੁਲਾਬ ਸਿੱਧੂ ਨੇ ਸਰਪੰਚਾਂ ਦੇ ਇਕੱਠ 'ਚ ਮਾਫੀ ਮੰਗੀ ਉਹਨਾਂ ਮਾਫੀ ਮੰਗਦਿਆਂ ਕਿਹਾ ਕਿ ਅਸੀਂ ਗਾਣੇ ਉੱਪਰ ਵੀਪ ਲਗਾ ਦਿੱਤੀ ਜਿਹੜੇ ਵੀ ਲੋਕ ਵਿਆਹ ਸ਼ਾਦੀ ਉੱਪਰ ਜਾਂਦੇ ਨੇ ਉਹ ਇਸ ਗਾਣੇ ਨੂੰ ਨਾ ਲਗਾਉਣ ਕੋਈ ਹੋਰ ਗਾਣਾ ਲਗਾ ਲਓ ਕੱਲ ਨੂੰ ਕਿਸੇ ਵੀ ਲੜਾਈ ਦਾ ਕਾਰਨ ਨਾ ਬਣੇ ਨਹੀਂ ਤਾਂ ਇਹ ਗੁੱਸਾ ਕਿਸੇ ਦੀ ਵੀ ਜਾਨ ਲੈ ਸਕਦਾ ਹੈ ਜੇਕਰ ਤੁਸੀਂ enjoy ਕਰਨਾ ਤਾਂ ਕੋਈ ਹੋਰ ਗਾਣਾ ਚਲਾ ਕੇ enjoy ਕਰ ਲਓ ਕਿਰਪਾ ਕਰਕੇ ਪਾਈਚਾਰਾ ਬਣਾ ਕੇ ਰੱਖੋ ਮੈਂ ਸਾਰੇ ਸਰਪੰਚਾਂ ਤੋਂ ਜਿੱਥੇ-ਜਿੱਥੇ ਪੰਜਾਬ 'ਚ ਜਾਂ ਪੂਰੇ ਦੇਸ਼ ਦੇ ਵਿੱਚ ਸਰਪੰਚ ਬੈਠੇ ਨੇ ਉਹਨਾਂ ਕੋਲੋਂ ਮੈਂ ਤੈ ਦਿਨੋਂ ਮਾਫੀ ਮੰਗਦਾ ਹਾਂ ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ ਪਿੰਡ ਦਾ ਮੋਤਬਰ ਬੰਦਾ ਹੁੰਦਾ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋ ਇਹ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਹੀ ਕਹਿਣਾ ਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾ ਲਵਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਲਾ ਲਓ ਜਿੱਥੇ ਜਿੱਥੇ ਵੀ ਸਰਪੰਚਾਂ ਸਾਰੇ ਸਰਪੰਚਾਂ ਤੋਂ ਮਤਲਬ ਤੈਰ ਦਿਲ ਤੋਂ ਮਾਫੀ ਮੰਗਦਾ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੁਹਾਡੇ ਚਰਨਾਂ ਦੀ ਧੂੜ ਆ ਤੁਹਾਡੇ ਬੱਚੇ ਆ ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀ ਹੋ ਜਾਂਦੀਆਂ ਬਾਈ ਸਰ ਹੱਲ ਕੀ ਨਿਕਲੇ ਕੋਈ ਸੋਲੂਸ਼ਨ ਕੀ ਨਿਕਲੇ ਹੱਲ ਜੀ ਅਸੀਂ ਬੀਪ ਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਬੈਠੇ ਆ ਬਾਈ ਹੁਣ ਦੱਸ ਦੇਣਗੇ ਬੀਪ ਆ ਨਾ ਜੀ ਮੇਨ ਬੀਪ ਲਾਤੀ ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉਥੇ ਨਾ ਲਵਾਓ ਤੇ ਸਰ ਸਭ ਤੋਂ ਵੱਡੀ ਗੱਲ ਆ ਦੋ ਸ਼ੋਅ ਲਾਇਆ ਤੁਹਾਡੇ ਬਲੋ ਗਾਣਾ ਵੀ ਨਹੀਂ ਗਾਇਆ ਗਿਆ ਇਹਨੂੰ ਕਿਵੇਂ ਦੇਖਦੇ ਕਿਹੜਾ ਜੀ ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ ਦੋ ਸ਼ੋਅ ਲਾ ਕੇ ਆਏ ਤੁਸੀਂ ਫੇਰ ਵੀ ਲੋਕਾਂ ਦੀ ਮੰਗ ਸੀ ਤੁਸੀਂ ਗਾਣਾ ਨਹੀਂ ਇਹਨੂੰ ਕਿਵੇਂ ਦੇਖ ਹਾਂ ਉਹ ਤਾਂ ਬਾਈ ਇਦਾਂ ਹੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀਂ ਪਤਾ ਕਰ ਲਿਓ ਜੀਰੇ ਜੀਰੇ ਪਿੰਡ ਦਾ ਹੀ ਸਾ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਹ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ ਉਹਦਾ ਬਾਈ ਦਾ ਵਿਆਹ ਸੀ ਗੋਪੀ ਸਰਪੰਚ ਬਰਾੜ ਦਾ ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਗਿਆ ਮੈਨੂੰ ਕਹਿੰਦੇ ਬਾਈ ਵੀ ਸ਼ੋ ਅੱ비 ਗਾਣਾ ਲਾ ਮੈਂ ਉਹਨੂੰ ਕਹਾ ਮੈਂ ਕਿਹਾ ਬਾਈ ਵੀ ਆਪਣਾ ਭਰਾ ਆਗਾ ਮੌਜੂਦਾ ਸਰਪੰਚ ਆ ਤੇ ਯਾਰ ਕਾ ਨੂੰ ਮੈਂ ਕਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਆ ਬਾਈ ਜੇ ਤੁਸੀਂ ਪਿਆਰ ਨਾ ਕਹਿੰਦੇ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜ ਨਾ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜ ਨਾ ਫਿਰ ਤੁਹਾਨੂੰ ਪਤਾ ਹੀ ਆ ਆਕੜ ਦਾ ਮਸਲੇ ਵਿਗੜ ਜਾਂਦੇ ਆ ਸੋ ਸੋਡੇ ਕੋਲੋਂ ਲਾਈਵ ਜਾਨਕੀ ਇਹ ਗਾਣਾ ਗਾਇਆ ਨਹੀਂ ਜਾਉਂਦਾ ਨਹੀਂ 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 ਗਾਉਂਦੇ ਵੀਰੇ ਨਹੀਂ ਗਾਉਂਦੇ ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ ਹਾਂ ਜੀ ਹਾਂ ਸਰ ਜੀ ਅੱਧ ਮਸਲਾ ਹੱਲ ਹੋਇਆ ਹੈਗਾ ਇਹ ਉਹ ਪਿਆਰ ਸਤਿਕਾਰ ਦਾ ਕਹਿ ਰਹੇ ਆ ਪਿਆਰ ਸਤਿਕਾਰ ਹੀ ਹੈ ਜੀ ਇਹ ਸਾਰੇ ਵੱਡੇ ਭਰਾ ਆ ਗਏ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਓ ਵਰਗੇ ਹੁੰਦੇ ਆ ਇਹ ਪਿਆਰ ਸਤਿਕਾਰ ਹੀ ਹੈ ਜੀ ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੈ ਹੋਰ ਵੱਧ ਜਾਣਾ ਹੀ ਸਮਝਦੇ ਹੋ ਨਾ ਤੇ ਹਾਂ ਜੀ ਜੀ ਮੈਨੂੰ ਬਹੁਤ ਸ਼ੁਕਰੀਆ ਬਾਈ ਜੀ ਤੁਹਾਡੇ ਬਰਨਾਲਾ ਕੀ ਕਹਿਣਾ ਚਾਹੋਗੇ ਸਰ ਅਮਰਿੰਦਰ ਆਪਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਹੀ ਜੀ ਬਸ ਪਿਆਰ ਨਾਲ ਰਹੋ ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆਪਣਾ ਬਹੁਤ ਹੀ ਥੋੜੇ ਜੇ ਲੋਕ ਰਹਿੰਦੇ ਆ ਆਪਾਂ ਅੱਧਾ ਪੰਜਾਬ ਆਪਣਾ ਬਾਹਰ ਚਲਾ ਗਿਆ ਤੇ ਕਿਸੇ ਪ੍ਰਤੀ ਬੈਰ ਵਿਰੋਧ ਨਾ ਰੱਖੋ ਬਸ ਪਿਆਰ ਨਾਲ ਰਹੋ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਗਾਣੇ ਚੱਲੀ ਜਾਂਦੀ ਸੀ ਅਸੀਂ ਫਲੋਜ ਚੱਲੀ ਜਾਂਦੀ ਸੀ ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਐ ਹੋਰ ਬਹੁਤ ਕੰਮ ਹੈਨਾ ਉਹ ਜਿਵੇਂ ਫਲੋ ਫਲੋ ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ ਉਦੋਂ ਪੰਜ ਸੱਤ ਬੰਦੇ ਬੈਠੇ ਸੀ ਮੇਰੀ ਆਦਤ ਸ਼ੁਰੂ ਤੋਂ ਰਹੀ ਐ ਜੀ ਜਦੋਂ ਮੈਂ ਕੋਈ ਗਾਣਾ ਕਰਦਾ ਮੈਂ ਆਪਦੇ 2-4 ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਇਹ ਕਿਸੇ ਦੇ ਬਿਵਾਦ ਦਾ ਕਾਰਨ ਤਾਂ ਨਹੀਂ ਬਣੂ ਜਾਂ ਕੁਝ ਵੀ ਜੀ ਉਹ ਮੇਰੇ ਆਲੇ-ਦਾਲੇ ਜਿਹੜੇ ਪੰਜ ਚਾਰ ਬੰਦੇ ਬੈਠੇ ਸੀ ਨਾ ਉਹ ਮੇਰੇ ਵੱਡੇ ਭਰਾ ਸੀ ਚਿੱਟੀਆਂ ਦਾੜ੍ਹੀਆਂ ਵਾਲੇ ਸੀ ਦੋ ਬੰਦੇ ਮੈਂ ਉਹਨਾਂ ਨੂੰ ਗਾਣਾ ਸੁਣਾਇਆ ਮੈਂ ਕਿਹਾ ਯਾਰ ਬਾਈ ਮੈਨੂੰ ਆ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਬਵਾਦ ਤਾਂ ਨਹੀਂ ਬਣ ਜੂ ਗੱਲ ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ ਇਹਦਾ ਕਾਦਾ ਬਵਾਦ ਬਣਨਾ ਮਤਲਬ ਉਹਨਾਂ ਨੇ ਮੈਨੂੰ ਦੋ ਤਿੰਨ ਗਾਣੇ ਨਹੀਂ ਐਗਜ਼ਾਮਪਲਾਂ ਦਿੱਤੀਆਂ ਵੀ ਇੱਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲ ਦਾ ਵੀ ਲੈ ਲੈ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਵੀ ਐ ਕੁਝ ਨਹੀਂ ਹੁੰਦਾ ਤੂੰ ਕਰ ਦੇ ਮੈਂ ਚਲੋ ਜੀ ਮੈਂ ਉਹਨਾਂ ਦੀ ਜਿਵੇਂ ਵੀ ਲਾ ਲਓ ਇਹ ਗਲਤੀ ਹੋਣੀ ਸੀ ਜੀ ਇਹ ਸਾਰਾ ਕੁਝ ਹੋਣਾ ਸੀ ਜਿਵੇਂ ਕਰਮਾਂ 'ਚ ਲਿਖਿਆ ਸੀ ਜੀ ਉਹ ਜਿਹੜੀ ਚੀਜ਼ ਲਿਖੀ ਪ੍ਰਮਾਤਮਾ ਨੇ ਕਰਮਾਂ ਚ ਉਹ ਹੋ ਕੇ ਰਹੇ ਨੇ ਨਾ ਉਹਨੂੰ ਕੋਈ ਟਾਲ ਸਕਦਾ ਤੇ ਬਾਕੀ ਮੈਂ ਫੇਰ ਵੀ ਮੈਂ ਤਾਂ ਹੁਣ ਵੀ ਮੈਂ ਦੁਬਾਰੇ ਵੀ ਕੱਲ ਨੂੰ ਵੀ ਪਰਸ ਨੂੰ ਵੀ ਮੈਂ ਇਹ ਕਹਣਾ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ ਮੈਂ ਇਹ ਚੀਜ਼ਾਂ ਚ ਮੈਂ ਬਹੁਤ ਬਹੁਤ ਜਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ ਮੈਂ ਨਾ ਇਹ ਚੀਜ਼ਾਂ ਚ ਪੈਣਾ ਚਾਹੁੰਨਾ ਵੀਰੇ ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਨਾ ਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਨਾ ਬਸ ਹੋਰ ਮੈਂ ਨਾ ਕਿਸੇ ਨਾਲ ਲੜਨਾ ਚਾਹੁੰਨਾ ਨਾ ਮੇਰਾ ਕਿਸੇ ਦਾ ਬੈਰ ਵਿਰੋਧ ਦਾ ਨਾਮ ਕਿਹਨਾ ਰੱਖਣਾ ਚਾਹਾਂ